ਬਹਾਦਰ ਸ਼ਾਹ ਕਹਿੰਦਾ ਵੀ ਸਤਿਗੁਰੂ, ਜਿਹੜਾ ਤੁਸੀਂ ਹੈ ਨਾ, ਵੀ ਅਨੰਦਪੁਰ ਰਹਿੰਦਿਆਂ ਹੋਇਆਂ ਆਸੇ-ਪਾਸੇ ਜੰਗਲਾਂ ਦੇ ਵਿੱਚ ਤੁਸੀਂ ਤਿੰਨ ਸ਼ੇਰਾਂ ਦਾ ਸ਼ਿਕਾਰ ਕੀਤਾ ਏ। ਉਹ ਕਹਿੰਦਾ ਵੀ ਸਾਡੇ ਆ ਨੇੜੇ ਇਲਾਕੇ ਦੇ ਵਿੱਚ ਵੀ ਇੱਕ ਬਹੁਤ ਭਾਰੀ ਜੰਗਲ ਹੈ ਤੇ ਇਸ ਜੰਗਲ ਦੇ ਵਿੱਚ ਇੱਕ ਬਹੁਤ ਭਿਆਨਕ ਖੂੰਖਾਰ ਜਿਹੜਾ ਏ ਆਦਮਖੋਰ ਸ਼ੇਰ ਰਹਿੰਦਾ ਏ। ਕਹਿੰਦੇ ਉਸ ਦਾ ਸ਼ਿਕਾਰ ਕਰੋ, ਨਾਲੇ ਅਸੀਂ ਵੀ ਵੇਖ ਲਵਾਂਗੇ ਵੀ ਹਾਂ ਵੀ ਸੱਚੀ ਗੱਲ ਹੈ ਵੀ ਤੁਸੀਂ ਸ਼ਿਕਾਰ ਸ਼ੇਰ ਦਾ ਕੀਤਾ ਆ, ਕਿਉਂਕਿ ਕਈ ਵਾਰ ਨਾ ਭਰੋਸੇ ਦੇ ਵਿੱਚ ਕਮੀ ਹੁੰਦੀ ਏ, ਉਦੋਂ ਫਿਰ ਇਦਾਂ ਦੀਆਂ ਗੱਲਾਂ ਆਉਂਦੀਆਂ ਨੇ। ਹੁਣ ਜਦੋਂ ਇਹ ਗੱਲ ਚੱਲਦੀ ਪਈ ਹੈ ਨਾ, ਤੇ ਕੋਲ ਹੀ ਇੱਕ ਸਿੱਖ ਬੈਠਾ ਏ ਜਿਹਦਾ ਨਾਮ ਹੈ ਭਾਈ ਰੌਸ਼ਨ ਸਿੰਘ, ਤੇ ਉਹ ਖੜਾ ਹੋ ਜਾਂਦਾ, ਉੱਠ ਕੇ ਹੱਥ ਜੋੜ ਲੈਂਦਾ, ਹੇ ਸੱਚੇ ਪਾਤਸ਼ਾਹ, ਤੇ ਜੇ ਇਹ ਆਗਿਆ ਤੁਸੀਂ ਮੈਨੂੰ ਦੇਵੋ ਤਾਂ ਇਹ ਸ਼ਿਕਾਰ ਤੁਸੀਂ ਨਹੀਂ, ਮੈਂ ਕਰਾਂਗਾ ਅੱਜ। ਹੁਣ ਬਹਾਦਰ ਸ਼ਾਹ ਬਹੁਤ ਕਹਿੰਦਾ ਵੀ ਨਾ, ਤੂੰ ਸ਼ਿਕਾਰ ਨਹੀਂ ਕਰ ਸਕਦਾ, ਉਹਦਾ ਸ਼ਿਕਾਰ ਕਰਨਾ ਬਹੁਤ ਔਖਾ ਏ, ਬਹੁਤ ਆਦਮਖੋਰ ਹੈ ਉਹ, ਤਾਕਤਵਰ ਹੈ, ਬਲੀ ਹੈ ਉਹ। ਇਹ ਤੇ ਸੁਣਿਆ ਮੈਂ ਤਾਂ ਕਿਹਾ ਵੀ ਤਿੰਨ ਸ਼ੇਰਾਂ ਦਾ ਸ਼ਿਕਾਰ ਕੀਤਾ, ਇੱਕ ਦਾ ਹੋਰ ਸਹੀ। ਤੇ ਜਦੋਂ ਸਤਿਗੁਰੂ ਕੋਲੇ ਖੜ੍ਹ ਕੇ ਗੱਲ ਕਹਿੰਦਾ ਆ ਨਾ, ਉਹ ਕਹਿੰਦਾ ਨਹੀਂ ਵੀ ਪਾਤਸ਼ਾਹ, ਵੀ ਮੈਂ ਸ਼ਿਕਾਰ ਮੈਂ ਕਰਾਂਗਾ, ਤੁਸੀਂ ਨਹੀਂ ਕਰੋਗੇ। ਇਹ ਤੇ ਇਹਨੂੰ ਪਤਾ ਹੀ ਹੈ ਨਾ ਵੀ ਹਾਂ ਠੀਕ ਹੈ ਵੀ ਤਿੰਨ ਸ਼ੇਰਾਂ ਦਾ ਸ਼ਿਕਾਰ ਕੀਤਾ ਹੈ। ਕਹਿੰਦਾ ਇਹਨੂੰ ਫਿਰ ਹੋਰ ਤਸੱਲੀ ਕਿਵੇਂ ਹੋਵੇਗੀ ਵੀ ਕਹਿੰਦਾ ਸ਼ਿਕਾਰ ਮੈਂ ਕਰਾਂਗਾ। ਸਤਿਗੁਰੂ ਕਹਿੰਦੇ ਭਾਈ ਠੀਕ ਹੈ। ਸਤਿਗੁਰੂ ਕਹਿੰਦੇ ਆਪਣੇ ਜਦੋਂ ਗਾਤਰੇ ਦੀ ਸ੍ਰੀ ਸਾਹਿਬ ਕੱਢੀ ਨਾ, ਸਿੰਘ ਨੂੰ ਦੇਣ ਲੱਗੇ, ਰੌਸ਼ਨ ਸਿੰਘ ਨੂੰ, ਉਹ ਕਹਿੰਦਾ ਨਹੀਂ ਪਾਤਸ਼ਾਹ, ਕਹਿੰਦਾ ਇਹਨੂੰ ਬਹਾਦਰ ਸ਼ਾਹ ਦੇ ਦਿਲ ਵਿੱਚ ਫੇਰ ਜਾਵੇਗੀ, ਸ਼ਿਕਾਰ ਕਰਕੇ ਲੈ ਆਂਦਾ, ਵੀ ਇਹ ਸ਼ਮਸ਼ੀਰ ਤੇ ਬਖਸ਼ਿਸ਼ਾਂ ਦੀ ਭਰੀ ਹੋਈ ਹੈ, ਵੀ ਇਹ ਤਾਂ ਸ਼ਿਕਾਰ ਕਰ ਲਿਆ ਆ। ਤੇ ਹੁਣ ਬਹਾਦਰ ਸ਼ਾਹ ਕਹਿੰਦਾ ਵੀ ਫਿਰ ਲੈ ਆ ਸ਼ਮਸ਼ੀਰ ਲੈ ਜਾ। ਕਹਿੰਦਾ ਨਾ, ਆਹ ਸ਼ਮਸ਼ੀਰ ਲੈ ਕੇ ਜਾਵਾਂ। ਕਹਿੰਦਾ ਚੱਲ ਫਿਰ ਆਹ ਗਾਤਰੇ ਵਾਲੀ ਨਾਲ ਕਰ ਲਿਆਈਂ, ਜਿਹੜੀ ਗਾਤਰੇ ਵਿੱਚ 3 ਫੁੱਟੀ ਪਾਈ ਹੈ, ਇਹਦੇ ਨਾਲ ਸ਼ਿਕਾਰ ਕਰ ਲਿਆਈਂ। ਨਾ, ਕਹਿੰਦਾ ਇਹਦੇ ਨਾਲ ਸ਼ਿਕਾਰ ਕਰਾਂ। ਕਹਿੰਦਾ ਫੇਰ ਤੂੰ ਕਹੇਂਗਾ ਵੀ ਇਹ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਪੰਜਾਂ ਦੀ ਰਹਿਨੁਮਾਈ ਹੇਠ ਜਦੋਂ ਅੰਮ੍ਰਿਤ ਦੀ ਦਾਤ ਬਖਸ਼ੀ ਏ, ਇਹ ਕਿਰਪਾਨ ਸ੍ਰੀ ਸਾਹਿਬ ਉਦੋਂ ਬਖਸ਼ਿਸ਼ ਕੀਤੀ ਹੈ, ਇਹ ਵੀ ਕਰਾਮਾਤ ਹੈ ਵੀ ਤਾਂ ਤੂੰ ਇਹ ਸ਼ੇਰ ਦਾ ਸ਼ਿਕਾਰ ਕਰ ਲਿਆ ਆ। ਤੇ ਕਹਿੰਦਾ ਫੇਰ ਸ਼ਿਕਾਰ ਕਰੇਂਗਾ ਕਿਵੇਂ? ਸਤਿਗੁਰੂ ਅੱਗੇ ਹੱਥ ਜੋੜ ਕੇ ਕਹਿੰਦਾ, ਪਾਤਸ਼ਾਹ, ਮੈਂ ਡੰਡੇ ਨਾਲ ਸ਼ਿਕਾਰ ਕਰਕੇ ਲੈ ਕੇ ਆਵਾਂਗਾ। ਬਹਾਦਰ ਸ਼ਾਹ ਹੈਰਾਨ ਹੈ, ਹੱਸ ਪਿਆ। ਉਹ ਕਹਿੰਦਾ ਪਾਤਸ਼ਾਹ ਆਗਿਆ ਦਿਓ। ਸਤਿਗੁਰੂ ਨੇ ਆਗਿਆ ਦਿੱਤੀ। ਜੰਗਲ ਦੇ ਵਿੱਚ ਸ਼ਿਕਾਰ ਕਰਨ ਗਿਆ ਤੇ ਆਥਣ ਨੂੰ ਲੱਤਾਂ ਪਿਛਲੀਆਂ ਬੰਨ੍ਹ ਕੇ ਤੇ ਉਸੇ ਡੰਡੇ ਨਾਲ ਹੀ ਧੂੰਦਾ ਆਉਂਦਾ ਸ਼ੇਰ ਨੂੰ, ਲਿਆ ਬਹਾਦਰ ਸ਼ਾਹ ਦੇ ਕਦਮਾਂ ਵਿੱਚ ਸੁੱਟ ਦਿੰਦਾ। ਡੰਡੇ ਮਾਰ-ਮਾਰ ਸਿਰ ਪੋਲਾ ਕੀਤਾ ਹੁੰਦਾ ਤੇ ਉਹਦੇ ਸਾਹਮਣੇ ਲਿਆ ਸੁੱਟ ਦਿੰਦਾ, ਕਹਿੰਦਾ ਆਹ ਲੈ, ਆਹ ਆ ਗੁਰੂ ਦੀ ਬਖਸ਼ਿਸ਼। ਹੁਣ ਉਸ ਸ਼ੇਰ ਦਾ ਸ਼ਿਕਾਰ ਕਰਨ ਦੇ ਬਦਲੇ ਬਹਾਦਰ ਜਿਹੜਾ ਸ਼ਾਹ ਏ, ਬਾਦਸ਼ਾਹ, ਉਹ ਆਪਣੇ ਗਲੇ ਦਾ ਕੈਂਠਾ ਲਾਹੁੰਦਾ ਸੋਨੇ ਦਾ, ਤਖਤ ਤੋਂ ਉੱਠ ਖਲੋਂਦਾ ਆ। ਭਰਿਆ ਦਰਬਾਰ ਹੈ, ਭਰੇ ਦਰਬਾਰ ਦੇ ਵਿੱਚ ਆਪਣੇ ਗਲੇ ਦਾ ਕੈਂਠਾ ਲਾਹ ਕੇ ਉਸ ਸਿੱਖ ਨੂੰ ਪਾਉਣ ਲੱਗਦਾ ਆ। ਉਹ ਪਿਛਾਂਹ ਹੋ ਜਾਂਦਾ, ਕਹਿੰਦਾ ਨਹੀਂ ਬਹਾਦਰ ਸ਼ਾਹ, ਇਹ ਤੇਰੀ ਬਖਸ਼ਿਸ਼ ਦੀ ਮੈਨੂੰ ਲੋੜ ਨਹੀਂ ਹੈ। ਬੇਸ਼ੱਕ ਤੂੰ ਇਨਾਮ ਦੇ ਤੌਰ ਤੇ ਦੇ ਰਿਹਾ, ਤੇਰੇ ਇਨਾਮ ਵਜੋਂ ਵੀ ਇਹ ਮੈਨੂੰ ਨਹੀਂ ਚਾਹੀਦਾ। ਕਹਿੰਦਾ ਤੂੰ ਇੰਨਾ ਵੱਡਾ ਕੰਮ ਕੀਤਾ, ਐਡੀ ਬਹਾਦਰੀ ਵਾਲਾ ਕੰਮ ਕੀਤਾ, ਜਿਹੜਾ ਕੋਈ ਸੋਚ ਵੀ ਨਹੀਂ ਸਕਦਾ ਵੀ ਡੰਡੇ ਨਾਲ ਵੀ ਸ਼ੇਰ ਮਾਰਿਆ ਜਾਂਦਾ। ਕਹਿੰਦੇ ਵੀ ਇਹ ਤਾਂ ਤੇਰਾ ਇਨਾਮ ਹੈ। ਕਹਿੰਦਾ ਵੀ ਨਹੀਂ, ਇਨਾਮ ਨਹੀਂ ਹੈ। ਕਹਿੰਦਾ ਜੇ ਮੈਂ ਲੈਣਾ ਵੀ ਹੋਊਗਾ ਨਾ, ਤੇ ਮੈਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹੱਥੋਂ ਲਵਾਂਗਾ, ਤੇ ਮੈਂ ਝੋਲੀ ਆਪਣੀ ਜਦੋਂ ਅੱਡਾਂਗਾ ਨਾ, ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅੱਗੇ ਅੱਡਾਂਗਾ, ਉਹ ਉਸ ਝੋਲੀ ਦੇ ਵਿੱਚ ਆਪਣੇ ਵੱਲੋਂ ਜੋ ਵੀ ਪਾ ਦੇਵੇ, ਉਹੀ ਮੈਨੂੰ ਦੋ ਜਹਾਨਾਂ ਦੇ ਬਰਾਬਰ ਹੈ, ਦੋ ਜਹਾਨਾਂ ਦੇ ਬਰਾਬਰ। ਉਹ ਤਰੁੱਠ ਕੇ ਕੁਛ ਵੀ ਦੇ ਦੇਵੇ। ਇਹ ਹੈ ਸਤਿਗੁਰੂ ਦੀ ਬਖਸ਼ਿਸ਼, ਮਿਹਰ, ਜਿਹਦੇ ਉੱਤੇ ਸਤਿਗੁਰੂ ਕਿਰਪਾ ਕਰ ਦਿੰਦਾ ਆ। ਨਾਮ ਦੀ ਦਾਤ ਜਿਨ੍ਹਾਂ ਦੀ ਝੋਲੀ ਪੈ ਜਾਂਦੀ ਹੈ, ਉਹ ਸੂਰਮੇ ਦਲੇਰ ਤੇ ਬਹਾਦਰ ਬਣ ਜਾਂਦੇ ਨੇ। ਇੱਕ ਹੋਰ ਨਾਲ ਛੋਟੀ ਜਿਹੀ ਘਟਨਾ ਵੀ ਗੁਰੂ ਬਖਸ਼ਿਸ਼ਾਂ ਕੀ ਕਰਦਾ ਆ, ਵੀ ਜਦੋਂ ਗੁਰੂ ਤੋਂ ਲੈਣਾ ਹੈ ਨਾ, ਤਾਂ ਉਦੋਂ ਕੀ ਲੈਣਾ ਆ, ਕਿਸ ਬਦਲੇ। ਸੇਵਾ ਵੀ ਤੇ ਬਹੁਤੀ ਹੋਣੀ ਚਾਹੀਦੀ ਹੈ ਨਾ। ਹੁਣ ਹੈ ਕੀ ਹੈ, ਸੇਵਾ ਥੋੜ੍ਹੀ, ਮੰਗਣ ਬਹੁਤਾ, ਮੰਗਾਂ ਬਹੁਤੀਆਂ, ਸੇਵਾ ਥੋੜ੍ਹੀ ਹੈ।